ਕੀ ਸਮਝਿਆ ਜਾਵੇ ਕਿ ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾਏਗੀ?
ਮੇਰੇ ਖਿਆਲ ਅਕਾਲ ਤਖਤ ਤੇ ਵੀ ਕੋਈ ਸਿੱਖ ਗੱਲ ਮੰਨ ਕੇ ਮੁਕਰਦਾ, ਮੈਂ ਤਾਂ ਨਹੀਂ ਮੁੜ ਕੇ ਉਹਨੂੰ ਸਰਵਾਈਵ ਕਰਦਾ ਵੇਖਿਆ ਵੀ ਉਹ ਕਦੀ ਮੁੜ ਕੇ ਲੋਕਾਂ 'ਚ ਜਾਣ ਜੋਗਾ ਰਹੇ। ਕਿਉਂਕਿ ਜਿਸ ਬੰਦੇ ਨੇ ਅਕਾਲ ਤਖਤ ਨੂੰ ਪਿੱਠ ਦਿੱਤੀ ਆ ਨਾ, ਉਹ ਚਾਹੇ ਵਿਦੇਸ਼ੀ ਸੀ, ਚਾਹੇ ਦੇਸੀ ਸੀ, ਚਾਹੇ ਸਾਡੇ ਵਿੱਚੋਂ ਆਪਣਾ ਸੀ ਕੋਈ, ਉਹ ਮੁੜ ਕੇ ਲੋਕਾਂ ਦੇ ਵਿੱਚ ਕਦੀ ਲੱਭਾ ਨਹੀਂ।
ਕੀ ਲੱਗਦਾ ਸੁਖਬੀਰ ਸਿੰਘ ਬਾਦਲ ਹੁਣ ਸਰਵਾਈਵ ਨਹੀਂ ਕਰ?
ਸਵਾਲ ਹੀ ਨਹੀਂ ਪੈਦਾ ਹੁੰਦਾ, ਕੁਐਸਚਨ ਡਜ਼ not rise, ਕਿਉਂਕਿ ਨਾ ਤਾਂ ਉਹਨੇ ਧਰਮ ਰਹਿਣ ਦਿੱਤਾ। ਵੇਖੋ, ਉਹਨੇ ਕੁਰਸੀ ਦੀ ਖਾਤਰ ਜਥੇਦਾਰ ਲੜਾ ਦਿੱਤੇ। ਜਥੇਦਾਰਾਂ ਦੀਆਂ ਅਪੁਆਇੰਟਮੈਂਟਾਂ ਇਸ ਤਰ੍ਹਾਂ ਹੋਈਆਂ ਜਿਸ ਤਰ੍ਹਾਂ ਫੋਰਥ ਕਲਾਸ EMPLOYEE ਦੀਆਂ ਨਹੀਂ ਹੁੰਦੀਆਂ। ਜਥੇਦਾਰ ਇਸ ਤਰ੍ਹਾਂ ਲਾਏ ਗਏ ਜਿਸ ਤਰ੍ਹਾਂ ਫੋਰਥ ਕਲਾਸ EMPLOYEE ਨਹੀਂ ਲਾਏ ਜਾਂਦੇ। ਔਰ ਰਾਤ ਦੇ ਅੰਧੇਰੇ ਵਿੱਚ 2:30 ਵਜੇ ਨਾ ਉੱਥੇ ਪੰਥ ਸੀ ਤੇ ਨਾ ਗ੍ਰੰਥ ਸੀ, ਅਕਾਲ ਤਖਤ ਦਾ ਜਥੇਦਾਰ ਬਣਾ ਦਿੱਤਾ। ਜਥੇਦਾਰ ਨਹੀਂ ਲੜਾਏ ਕੁਰਸੀ ਵਾਸਤੇ, ਤਖਤ ਵੀ ਲੜਾ ਦਿੱਤੇ। ਉਹਨੇ ਲਾਲਚ ਦੀ ਇੰਤਹਾ ਵਿਖਾਈ ਆ ਜਿਹੜੀ ਸਿੱਖਾਂ ਨੇ ਪਸੰਦ ਨਹੀਂ ਕੀਤੀ। ਸਿੱਖ ਨਫ਼ਰਤ ਕਰਦੇ ਉਹਨੂੰ।
ਲੌਂਗੋਵਾਲ ਸਾਹਿਬ ਦੇ ਨਾਲ ਤੁਸੀਂ ਵੀ ਕੰਮ ਕੀਤਾ ਹੈ ਤੇ ਉਹਨਾਂ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ ਮੌਜੂਦਾ ਸਮੇਂ ਦੇ ਵਿੱਚ, ਉਹਨੂੰ ਕਿਵੇਂ?
ਮਲੰਗ ਆਦਮੀ ਸੀ, ਕਿਸੇ ਪਰਿਵਾਰ ਦੇ ਜੀਅ ਨੂੰ ਉਹਨਾਂ ਨੇ ਅੱਗੇ ਨਹੀਂ ਲਿਆਂਦਾ, ਕੋਈ ਬੈਂਕ ਬੈਲੈਂਸ ਨਹੀਂ ਬਣਾਇਆ, ਕੋਈ ਜਾਇਦਾਦ ਨਹੀਂ ਬਣਾਈ। ਉਹਦੇ ਮਨ 'ਚ ਦਿਨ ਰਾਤ ਕੌਮ ਦੀ ਚੜ੍ਹਦੀ ਕਲਾ ਵਾਸਤੇ ਸੀ। ਔਰ ਇਹੀ ਕਾਰਨ ਆ ਵੀ ਉਸ ਪ੍ਰਧਾਨ ਦੇ ਕਹਿਣ ਤੇ 3 ਲੱਖ ਬੰਦਾ ਗ੍ਰਿਫਤਾਰੀ ਦਿੱਤੀ ਆ। ਹਿੰਦੁਸਤਾਨ 'ਚ ਕੋਈ ਨੈਸ਼ਨਲ ਪਾਰਟੀ ਆਪਣੇ ਹੱਕਾਂ ਵਾਸਤੇ 3 ਲੱਖ ਬੰਦਾ ਆਪਣਾ ਗ੍ਰਿਫਤਾਰ ਨਹੀਂ ਕਰਾ ਸਕੀ ਅੱਜ ਤੱਕ।
ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਉਹਦੇ ਤੇ ਬਹੁਤ ਸਵਾਲ ਉੱਠਦੇ ਆ, ਕਹਿੰਦੇ ਕਿ ਜਿਹੜਾ SYL ਦਾ ਮੁੱਢ ਉਸ ਚੀਜ਼ ਨੇ ਬੰਨਿਆ, ਉਹ ਸਾਰੀਆਂ ਚੀਜ਼ਾਂ ਜੋ ਚੰਡੀਗੜ੍ਹ ਵਾਲਾ ਮਸਲਾ।
ਵੇਖੋ, ਸਾਨੂੰ ਨਹੀਂ ਪਤਾ ਕੀ ਹੋਇਆ, ਪਰ ਅਸਾਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਸੰਤ ਜੀ ਇਹ ਅਕਾਰਡ 'ਚ ਕੀ ਆ, ਉਹਨਾਂ ਕਿਹਾ ਇਹਦਾ ਨਾਂ ਖਾਲਿਸਤਾਨ ਨਹੀਂਗਾ, ਬਾਕੀ ਸਭ ਕੁਝ।
ਹਰਚੰਦ ਸਿੰਘ ਲੌਂਗੋਵਾਲ ਹੋਣਾਂ ਦੀ ਬਰਸੀ ਮਨਾਈ ਗਈ ਹੈ। ਨਵੀਂ ਅਕਾਲੀ ਦਲ ਜਿਨ੍ਹਾਂ ਨੂੰ ਪੁਨਰ ਸੁਰਜੀਤ ਕੀਤਾ ਗਿਆ ਅਕਾਲੀ ਦਲ, ਉਸ ਦਾ ਦਾਅਵਾ ਕੀਤਾ ਜਾ ਰਿਹਾ। ਤਾਂ ਉਹਨਾਂ ਦੇ ਵਿੱਚੋਂ ਸਾਡੇ ਨਾਲ SuchaSinghChotepur ਜੀ ਮੌਜੂਦ ਨੇ, ਜੋ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਣਾਂ ਦੇ ਨਾਲ ਜਿਨ੍ਹਾਂ ਦੇ ਵੱਲੋਂ ਲੰਮਾ ਸਮਾਂ ਕੰਮ ਕੀਤਾ ਗਿਆ। ਛੋਟੇਪੁਰ ਸਾਹਿਬ, ਅੱਜ ਜਿਹੜੀ ਬਰਸੀ ਮਨਾਈ ਗਈ ਹੈ ਜੀ, ਇਹ ਇਸ ਤੋਂ ਬਾਅਦ ਕੀ ਸਮਝਿਆ ਜਾਵੇ ਕਿ ਪੰਜਾਬ ਦੀ ਸਿਆਸਤ ਕਿੱਧਰ ਨੂੰ ਜਾਏਗੀ?
ਮੇਰੇ ਖਿਆਲ ਆ ਸੰਤ ਲੌਂਗੋਵਾਲ ਦੀ 40ਵੀਂ ਬਰਸੀ ਜਿਹੜੀ ਆ ਨਾ, ਇਹ ਟਰਨਿੰਗ ਪੁਆਇੰਟ ਆ ਸਿੱਖ ਪੋਲਿਟਿਕਸ ਦਾ, ਕਿਉਂਕਿ ਅਕਾਲ ਤਖਤ ਦੇ ਹੁਕਮ ਤੋਂ ਜਿਹੜਾ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਵਾਸਤੇ ਉਹਨਾਂ ਡਿਊਟੀ ਲਾਈ ਸੀ, ਉਹ ਡੈਲੀਗੇਟ ਚੁਣੇ ਗਏ ਸੀ, ਡੈਮੋਕ੍ਰੇਟਿਕ ਤਰੀਕੇ ਦੇ ਨਾਲ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ, ਨਾਲ ਧਾਰਮਿਕ ਵਿੰਗ ਦੀ ਵੀ ਬੀਬੀ ਜੀ ਨੂੰ ਜ਼ਿੰਮੇਵਾਰੀ ਦਿੱਤੀ ਗਈ ਆ। ਉਹਦੇ ਤੋਂ ਬਾਅਦ ਲੋਕਾਂ 'ਚ ਇੱਕ ਆਸ ਦੀ ਕਿਰਨ ਜਾਗੀ ਆ, ਕਿਉਂਕਿ ਪਿਛਲੇ 3 ਇਲੈਕਸ਼ਨਾਂ 2017 ਤੋਂ ਲੈ ਕੇ 2024 ਤੱਕ ਜੋ ਅਕਾਲੀ ਦਲ ਦਾ ਲੀਡਰਸ਼ਿਪ ਦੀ ਕਿਰਪਾ ਦੇ ਨਾਲ ਜਲੂਸ ਨਿਕਲਿਆ, ਉਹ ਹਰ ਸਿੱਖ ਜਿਹੜਾ ਉਹਦਾ ਹਿਰਦਾ ਵਲੂੰਧਰਿਆ ਗਿਆ ਕਿ ਪੰਜਾਬੀ ਸੂਬਾ ਜਿਹੜਾ ਬਣਾਇਆ ਸੀ ਆਪਣੇ ਬਜ਼ੁਰਗਾਂ ਨੇ ਵੀ ਅਸੀਂ ਘੱਟ ਗਿਣਤੀ ਦੇ ਵਿੱਚ ਆ, ਸਾਨੂੰ ਬਹੁ ਗਿਣਤੀ ਖਾ ਨਾ ਜਾਵੇ, ਇਸ ਕਰਕੇ ਪੰਜਾਬੀ ਸੂਬਾ ਬਣਾਇਆ ਸੀ ਵੀ ਇੱਥੇ ਪੰਜਾਬੀਆਂ ਦਾ, ਸਿੱਖਾਂ ਦਾ ਬੋਲਬਾਲਾ ਹੋਊਗਾ। ਤੇ ਪੰਜਾਬੀ ਸੂਬੇ ਦੇ ਵਿੱਚ ਅਸੀਂ 7ਵੇਂ ਨੰਬਰ ਦੀ ਪਾਰਟੀ ਬਣ ਗਏ ਹਾਂ। ਚਾਹੀਦਾ ਤੇ ਇਹ ਸੀਗਾ ਕਿ 2017 ਤੋਂ ਬਾਅਦ ਸੁਖਬੀਰ ਹੋਣੀ ਹੱਥ ਛੋੜ ਕੇ ਬਾਦਲ ਦੇ ਜੀਂਦੇ ਜੀ ਛੱਡ ਦਿੰਦੇ ਵੀ ਸਾਨੂੰ ਕੌਮ ਨੇ ਬਹੁਤ ਕੁਝ ਦਿੱਤਾ ਵਾ, ਅਸੀਂ 5 ਵਾਰੀ ਮੁੱਖ ਮੰਤਰੀ ਰਹੇ ਹਾਂ, ਅਸੀਂ ਲੰਬਾ ਸਮਾਂ ਅਕਾਲੀ ਦਲ ਦੇ ਪ੍ਰਧਾਨ ਰਹੇ ਹਾਂ, ਅਸੀਂ ਸਾਰੇ ਰਿਸ਼ਤੇਦਾਰ ਵੀ ਪਾਲ ਲਏ ਆ, ਅਸੀਂ ਸਾਰੇ ਸਾਂਝਾਂ ਵੀ ਪਾਲ ਲਈਆਂ, ਤੇ ਹੁਣ ਲੋਕ ਸਾਨੂੰ ਨਹੀਂ ਪਸੰਦ ਕਰਦੇ, ਅਸੀਂ ਛੱਡਦੇ ਹਾਂ। ਤੇ ਅੱਜ ਕੌਮ ਨੂੰ ਇਹ ਦਿਨ ਨਾ ਵੇਖਣੇ ਪੈਂਦੇ। ਪਰ ਪਤਾ ਨਹੀਂ ਉਹਨਾਂ ਦੇ ਸੁਭਾਅ ਕਿਹੋ ਜਿਹਾ ਭਈ 15 ਬੰਦੇ ਜਿੱਤਣ ਦੇ ਬਾਅਦ ਵੀ ਉਹਨਾਂ ਨੇ ਛੱਡਿਆ, ਫਿਰ 3 ਬੰਦੇ ਜਿੱਤੇ ਤਾਂ ਵੀ ਨਹੀਂ ਛੱਡਿਆ, ਫਿਰ ਪਾਰਲੀਮੈਂਟ 'ਚ ਇੱਕ ਬੰਦਾ ਜਿੱਤਿਆ ਤਾਂ ਬਾਕੀਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਫਿਰ ਵੀ ਆਪਣੇ ਆਪ ਨਹੀਂ ਛੱਡ ਰਹੇ। ਅਕਾਲ ਤਖਤ ਦੇ ਜਥੇਦਾਰ ਕੋਲ ਸਾਰੀਆਂ ਗੱਲਾਂ ਮੰਨ ਕੇ ਵੀ ਇਹ ਸਾਰੇ ਗੁਨਾਹ ਸੌਦੇ ਸਾਧ ਵਾਲਿਆ, ਸੌਦੇ ਸਾਧ ਨੂੰ ਮਾਫ ਕਰਨ ਵਾਲਾ, ਇਹ ਸਾਰੇ ਸਾਡੇ ਗੁਨਾਹ ਨੇ। ਗੁਨਾਹ ਮੰਨਣ ਤੋਂ ਬਾਅਦ ਵੀ ਉਹਨਾਂ ਮੁਕਤਸਰ ਆਣ ਕੇ ਕਹਤਾ ਉਹ ਤੇ ਜੀ ਮੈਂ ਉਸ ਤਰ੍ਹਾਂ ਮੰਨਿਆ ਸੀ। ਅਕਾਲ ਤਖਤ 'ਤੇ ਵੀ ਕੋਈ ਸਿੱਖ ਗੱਲ ਮੰਨ ਕੇ ਮੁਕਰਦਾ, ਮੈਂ ਤਾਂ ਨਹੀਂ ਮੁੜ ਕੇ ਉਹਨੂੰ ਸਰਵਾਈਵ ਕਰਦਾ ਵੇਖਿਆ ਵੀ ਉਹ ਕਦੀ ਮੁੜ ਕੇ ਲੋਕਾਂ 'ਚ ਜਾਣ ਜੋਗਾ ਰਹੇ। ਕੋਈ ਜਿਸ ਬੰਦੇ ਨੇ ਅਕਾਲ ਤਖਤ ਨੂੰ ਪਿੱਠ ਦਿੱਤੀ ਆ ਨਾ, ਉਹ ਚਾਹੇ ਵਿਦੇਸ਼ੀ ਸੀ, ਚਾਹੇ ਦੇਸੀ ਸੀ, ਚਾਹੇ ਸਾਡੇ ਵਿੱਚੋਂ ਆਪਣਾ ਸੀ ਕੋਈ, ਉਹ ਮੁੜ ਕੇ ਲੋਕਾਂ ਦੇ ਵਿੱਚ ਕਦੀ ਲੱਭਾ ਨਹੀਂ।
ਕੀ ਲੱਗਦਾ ਸੁਖਬੀਰ ਸਿੰਘ ਬਾਦਲ ਹੁਣ ਸਰਵਾਈਵ ਨਹੀਂ ਕਰ ਪਾਉਣਗੇ?
ਸਵਾਲ ਹੀ ਨਹੀਂ ਪੈਦਾ ਹੁੰਦਾ, ਕੁਐਸਚਨ ਡਜ਼ not rise, ਕਿਉਂਕਿ ਨਾ ਤਾਂ ਉਹਨੇ ਧਰਮ ਰਹਿਣ ਦਿੱਤਾ।
ਹਾਂ,
ਵੇਖੋ, ਉਹਨੇ ਕੁਰਸੀ ਦੀ ਖਾਤਰ ਜਥੇਦਾਰ ਲੜਾ ਦਿੱਤੇ। ਜਥੇਦਾਰਾਂ ਦੀਆਂ ਅਪੁਆਇੰਟਮੈਂਟਾਂ ਇਸ ਤਰ੍ਹਾਂ ਹੋਈਆਂ ਜਿਸ ਤਰ੍ਹਾਂ ਫੋਰਥ ਕਲਾਸ EMPLOYEE ਦੀਆਂ ਨਹੀਂ ਹੁੰਦੀਆਂ। ਜਥੇਦਾਰ ਇਸ ਤਰ੍ਹਾਂ ਲਾਏ ਗਏ ਜਿਸ ਤਰ੍ਹਾਂ ਫੋਰਥ ਕਲਾਸ EMPLOYEE ਨਹੀਂ ਲਾਏ ਜਾਂਦੇ। ਔਰ ਰਾਤ ਦੇ ਅੰਧੇਰੇ ਵਿੱਚ 2:30 ਵਜੇ ਨਾ ਉੱਥੇ ਪੰਥ ਸੀ ਤੇ ਨਾ ਗ੍ਰੰਥ ਸੀ, ਅਕਾਲ ਤਖਤ ਦਾ ਜਥੇਦਾਰ ਬਣਾ ਦਿੱਤਾ। ਜਥੇਦਾਰ ਨਹੀਂ ਲੜਾਏ ਕੁਰਸੀ ਵਾਸਤੇ, ਤਖਤ ਵੀ ਲੜਾ ਦਿੱਤੇ। ਉਹਨੇ ਲਾਲਚ ਦੀ ਇੰਤਹਾ ਵਿਖਾਈ ਆ ਜਿਹੜੀ ਸਿੱਖਾਂ ਨੇ ਪਸੰਦ ਨਹੀਂ ਕੀਤੀ, ਸਿੱਖ ਨਫ਼ਰਤ ਕਰਦੇ ਉਹਨੂੰ। ਇਸ ਕਰਕੇ ਲੋਕ ਸਾਰੇ ਜਿਹੜੇ ਗਿਆਨੀ ਜੀ ਦੇ ਨਾਲ ਆਉਣਗੇ।
ਲੌਂਗੋਵਾਲ ਸਾਹਿਬ ਦੇ ਨਾਲ ਤੁਸੀਂ ਵੀ ਕੰਮ ਕੀਤਾ ਹੈ ਤੇ ਉਹਨਾਂ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ ਮੌਜੂਦਾ ਸਮੇਂ ਦੇ ਵਿੱਚ, ਉਹਨੂੰ ਕਿਵੇਂ?
ਮਲੰਗ ਆਦਮੀ ਸੀ, ਕਿਸੇ ਪਰਿਵਾਰ ਦੇ ਜੀਅ ਨੂੰ ਉਹਨਾਂ ਨੇ ਅੱਗੇ ਨਹੀਂ ਲਿਆਂਦਾ, ਕੋਈ ਬੈਂਕ ਬੈਲੈਂਸ ਨਹੀਂ ਬਣਾਇਆ, ਕੋਈ ਜਾਇਦਾਦ ਨਹੀਂ ਬਣਾਈ। ਉਹਦੇ ਮਨ 'ਚ ਦਿਨ ਰਾਤ ਕੌਮ ਦੀ ਚੜ੍ਹਦੀ ਕਲਾ ਵਾਸਤੇ ਸੀ। ਔਰ ਇਹੀ ਕਾਰਨ ਆ ਵੀ ਉਸ ਪ੍ਰਧਾਨ ਦੇ ਕਹਿਣ 'ਤੇ 3 ਲੱਖ ਬੰਦਾ ਗ੍ਰਿਫਤਾਰੀ ਦਿੱਤੀ ਆ। ਹਿੰਦੁਸਤਾਨ 'ਚ ਕੋਈ ਨੈਸ਼ਨਲ ਪਾਰਟੀ ਆਪਣੇ ਹੱਕਾਂ ਵਾਸਤੇ 3 ਲੱਖ ਬੰਦਾ ਆਪਣਾ ਗ੍ਰਿਫਤਾਰ ਨਹੀਂ ਕਰਾ ਸਕੀ ਅੱਜ ਤੱਕ। ਇੰਨਾ ਪਪੂਲਰ ਸੀ ਉਹ। ਔਰ ਤਖਤ ਦਮਦਮਾ ਸਾਹਿਬ ਦਾ ਪਹਿਲਾ ਜਥੇਦਾਰ ਸੀ। ਉਹਨੇ ਬ੍ਰਿਸ਼ਪਾਨ ਵਰਗੇ ਚੀਫ ਮਿਨਿਸਟਰ ਪੈਪਸੂ ਦੇ ਨੂੰ ਹਰਾਇਆ ਸੀ। ਉਹਨੂੰ ਲੋਕ ਪਿਆਰ ਕਰਦੇ ਸੀਗੇ, ਉਹਦੇ 'ਚ ਬੜੇ ਗੁਣ ਸੀਗੇ। ਉਹਨੇ ਜੋ ਕੁਝ ਵੀ ਸਮਝੌਤਾ ਕੀਤਾ ਸੀ ਆਪਣੇ ਘਰ ਵਾਸਤੇ, ਆਪਣੀ ਜਾਤ ਵਾਸਤੇ।
ਲੌਂਗੋਵਾਲ ਅਕੋਰਡ ਦੇ ਜਿਹੜਾ ਰਾਜੀਵ ਲੌਂਗੋਵਾਲ ਅਕੋਰਡ ਹੋਇਆ, ਉਹਦੇ ਤੇ ਬਹੁਤ ਸਵਾਲ ਉੱਠਦੇ ਆ। ਕਹਿੰਦੇ ਕਿ ਜਿਹੜਾ SYL ਦਾ ਮੁੱਢ ਉਸ ਚੀਜ਼ ਨੇ ਬੰਨਿਆ, ਉਹ ਸਾਰੀਆਂ ਚੀਜ਼ਾਂ ਜੋ ਚੰਡੀਗੜ੍ਹ ਵਾਲਾ ਮਸਲਾ।
ਵੇਖੋ, ਸਾਨੂੰ ਨਹੀਂ ਪਤਾ ਕੀ ਹੋਇਆ, ਪਰ ਅਸਾਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਸੰਤ ਜੀ ਇਹ ਕਾਰਡ 'ਚ ਕੀ ਆ, ਉਹਨਾਂ ਕਿਹਾ ਇਹਦਾ ਨਾਂ ਖਾਲਿਸਤਾਨ ਨਹੀਂਗਾ, ਬਾਕੀ ਸਭ ਕੁਝ।
ਹਾਂ,
ਇਸ ਕਰਕੇ ਬੇਈਮਾਨੀ ਜਿਨ੍ਹਾਂ ਨਾਲ ਸਮਝੌਤਾ ਕੀਤਾ ਉਹਨਾਂ ਦੀ ਸੀ। ਅਕਾਰਡ ਪਾਰਲੀਮੈਂਟ ਦੇ ਵਿੱਚ ਹੋਇਆ ਹੋਵੇ ਤੇ ਫੇਰ ਉਹਨਾਂ ਦੀ ਨੀਤ ਫੁੱਟ ਜਾਵੇ, ਤੇ ਫਿਰ ਜੇ ਸੰਤ ਲੌਂਗੋਵਾਲ ਨੂੰ ਤਾਂ ਉਹਨਾਂ ਚਲੋ ਮਰਵਾਇਆ ਹੀ ਮਰਵਾਇਆ ਵਾ ਦਿੱਲੀ ਵਾਲਿਆਂ, ਤੇ ਉਹਨਾਂ ਦੇ ਟੱਬਰ ਦਾ ਵੀ ਕੀ ਹਾਲ ਆ? ਕਈ ਸਾਲ ਹੋ ਗਏ ਨਾ ਸੜਕਾਂ 'ਤੇ ਤੁਰਦੇ ਫਿਰਦੇ। ਨਹਿਰੂ ਗਾਂਧੀ ਪਰਿਵਾਰ ਕਦੀ ਕਾਂਗਰਸ 'ਚ ਅੱਗੇ ਨਹੀਂ ਆਉਣਾ। ਤੇ ਜਿਹੜੇ ਪਰਿਵਾਰ ਨੇ ਉਹਨੇ ਤਾਂ ਬਿਲਡਿੰਗ ਢਾਈ ਸੀ ਨਾ ਇੰਦਰਾ ਗਾਂਧੀ ਨੇ ਅਕਾਲ ਤਖਤ ਦੀ, ਤਾਂ ਦਰਬਾਰ ਸਾਹਿਬ ਗੋਲੀਆਂ ਨਾਲ ਛਲਨੀ ਕੀਤਾ ਸੀ। ਬਾਦਲ ਪਰਿਵਾਰ ਨੇ ਸਿੱਖ ਵਿਚਾਰਧਾਰਾ ਮਾਰ ਦਿੱਤੀ ਆ, ਇਸ ਕਰਕੇ ਇਹਨਾਂ ਨੂੰ ਕਿਸੇ ਨੇ ਕਦੀ ਮੂੰਹ ਨਹੀਂ ਲਾਉਣਾ।